ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਸਵੇਰੇ ਸਵੇਰੇ ਪਹੁੰਚੇ ਹਾਂ ਅਸੀਂ ਐਲਾਂਟਾ ਮਾਲ ਤੇ ਸਾਡੇ ਥੋੜ੍ਹਾ ਜਿਹਾ ਕੰਮ ਸੀ ਤੇ ਅਸੀਂ ਇੱਧਰ ਆਏ ਹੋਏ ਹਾਂ ਤੇ ਨਾਲ ਸਾਡੇ ਆਇਆ ਹੋਇਆ ਫਤਿਹ ਸਿੰਘ। ਸਕੂਲ ਦੀ ਛੁੱਟੀ ਮਾਰੀ ਗਾਇਸ। BMW ਦਾ ਲੋਗੋ ਸਾਹਮਣੇ। ਹਾਂ, ਇਧਰ ਨੈਕਸਾ ਦਾ, ਸਾਰੇ ਸ਼ੋਰੂਮ ਨੇ ਉਰੇ। ਆ ਜਾਓ ਫਤਿਹ, ਇੱਧਰ ਆ ਜਾਓ, ਪਾਪਾ ਆ ਰਹੇ ਨੇ। ਕਿੱਧਰ ਘੁੰਮੀ ਜਾ ਰਹੇ ਤੁਸੀਂ? ਹੈਂ? ਕਿੱਧਰ ਘੁੰਮੀ ਜਾ ਰਹੇ ਹੋ? ਆ ਫਾਈਲ ਫੜੋ ਓਏ, ਆ ਫਾਈਲ ਫੜੋ।
ਕੱਲੇ ਵਾਲੀ ਮਾਲ।
ਹਾਂ ਹਾਂ। ਆ ਦੇਖ ਲਓ ਕੀ ਕਹਿੰਦਾ। ਕਹਿੰਦਾ ਮੈਂ ਆਇਆ, ਮੈਂ ਕਹਿੰਦਾ ਟਿਮ ਹੋਰਟਨ ਚੋਂ ਕਾਫੀ ਪੀਣੀ ਹੈ, ਪਿੱਛੇ ਟਿਮ ਹੋਰਟਨ।
ਉੱਧਰ ਉੱਧਰ ਦੇਖੋ।
ਹਾਂ। ਹਾਂ।
ਉੱਧਰ ਕੀ ਹੈ ਉਹ?
ਪਤਾ ਕੀ ਹੈ? ਹੈਂ?
ਯਾਰ, ਉਹ ਆ ਗਿਆ ਸੀ ਯਾਰ।
KFC ਜਾਣਾ।
ਕੋਈ ਜਾਵਾਂਗੇ ਨਾ ਉੱਥੇ ਹੈਗਾ ਤਾਂ ਆਪਾਂ ਇੱਕ ਦਿਨ ਮੈਂ ਆਇਆ ਸੀ ਤੁਹਾਡੇ ਨਾਲ, ਉੱਥੇ ਜਾਂਦੇ ਆ।
ਕਿੱਥੇ ਜਾਂਦੇ ਆ?
ਹੈਗਾ ਸੀ ਇੱਥੇ ਕਿਤੇ, ਦੇਖਿਆ ਸੀ।
KFC?
ਹਾਂ।
ਅੰਦਰ, ਅੰਦਰ, ਮਾਲ ਦੇ ਅੰਦਰ ਹੈ, ਮਾਲ ਦੇ ਅੰਦਰ। ਠੀਕ ਹੈ?
ਉੱਥੋਂ ਲੈਣੇ ਨੇ।
ਹਾਂ, ਆਪਾਂ ਉੱਥੇ ਚੱਲਾਂਗੇ, ਠੀਕ ਹੈ? ਆਹ ਦੇਖੋ, ਪਾਪਾ ਨੂੰ ਮਨਾਇਆ ਜਾ ਰਿਹਾ ਕਿ ਮੈਨੂੰ KFC ਲੈ ਕੇ ਚੱਲੋ, ਨਾਲੇ ਟਿਮ ਹੋਰਟਨ ਲੈ ਕੇ ਚੱਲੋ। ਘਰੋਂ ਕਹਿੰਦਾ ਸੀ, ਮੈਂ ਕੁਛ ਨਹੀਂ ਲੈਣਾ ਤੁਹਾਡੇ ਕੋਲੋਂ। ਹੈ ਫਤਿਹ? ਗਾਸ। ਇੱਧਰ ਆ ਜਾਓ, ਇੱਧਰ। ਇੱਧਰ ਆ ਜਾਓ, ਇੱਧਰ ਆ ਜਾਓ। ਆਹ ਦੇਖੋ ਜੀ, ਅਸੀਂ ਪਹੁੰਚ ਗਏ ਐਲਾਂਟਾ ਮਾਲ ਤੇ ਆਹ ਦੇਖੋ ਸਾਡਾ ਫਤਿਹ ਸਿੰਘ। ਇਹ ਹੁਣ ਰੁੱਸਿਆ ਬੈਠਾ ਹੈ, ਕਹਿੰਦਾ ਕਿ ਮੈਂ ਖਾਣੀ ਹੈ, KFC ਖਾਣਾ ਹੈ।
ਸਵੇਰ ਸਵੇਰ ਦਾ ਟਾਈਮ ਆ।
ਖਾਣੀ।
ਖਾਣੀ। ਸਵੇਰ ਦਾ ਟਾਈਮ ਹੈ, 8:30 ਦਾ ਟਾਈਮ ਹੈ, 8:45 ਦਾ। ਤੇ ਇਹ ਕਹਿੰਦਾ ਮੈਂ ਤੜਕੇ KFC ਖਾਣਾ ਹੈ। ਨਾਲ ਪੀਣਾ ਹੈ? ਨਾਲ।
ਅੱਜ ਦਾ ਪੰਡ ਦਾ ਬਰਗਰ ਖਾਂਦੇ ਆ।
ਹੈਂ? ਫੁੱਲਾਂ ਦਾ ਬਣਿਆ ਹੋਇਆ ਮੋਰ। ਜਿੱਥੋਂ ਆਪਾਂ ਐਂਟਰ ਕੀਤੇ ਉੱਥੇ ਬਹੁਤ ਵਧੀਆ ਸੀ।
ਪੰਖ ਨਹੀਂ ਹੈਗੇ, ਉਹ ਪੂਰਾ ਐਂ ਬਣਾ ਰੱਖੇ ਨੇ ਮੋਰ ਦੇ ਪੰਖ ਹੁੰਦੇ ਨੇ।
ਹਾਂ, ਐਵੇਂ ਦੇ ਕਲਰ ਦੇ ਹੁੰਦੇ, ਬਹੁਤ ਸੋਹਣੇ ਲੱਗ ਰਹੇ। ਫਤਿਹ, ਉਹ ਦੇਖੋ ਪੀਕੌਕ, ਮੋਰ।
ਉਹਦੀ ਪੂੰਛ ਕਿੱਡੀ ਵੱਡੀ ਆ।
ਪੂੰਛ ਕਿੱਡੀ ਵੱਡੀ ਹੈ, ਹਨਾ? ਹਾਂਜੀ, ਤੁਹਾਡਾ ਕੈਨੇਡਾ ਦਾ ਵੀਜ਼ਾ ਲਵਾ ਦਈਏ? ਚਲੋ। ਹਾਂ, ਚਲੋ। ਟਿਮ ਹੋਰਟਨ ਦਾ ਦੇਖ ਕੇ ਨਿਸ਼ਾਨ ਕਹਿੰਦਾ ਕੈਨੇਡਾ ਦਾ ਵੀਜ਼ਾ ਲਾਣਾ, ਜਿੱਥੇ ਮਾਮੂ ਉੱਥੇ ਜਾਣਾ ਮੈਂ। ਹੈਂ?
ਲਓ ਜੀ, ਅਸੀਂ ਖੜੇ ਹਾਂ ਇਸ ਟਾਈਮ ਐਲਾਂਟੇ ਮਾਲ ਦੇ ਵਿੱਚ ਤੇ VFS ਥੋੜ੍ਹਾ ਜਿਹਾ ਕੰਮ ਸੀਗਾ ਕਿ ਪਾਸਪੋਰਟ ਜਮ੍ਹਾਂ ਕਰਾਉਣਾ ਸੀਗਾ ਤੇ ਲੜਕਾ ਸੀਗਾ, ਉਹਦੇ ਜੋ ਪਾਸਪੋਰਟ ਜਮ੍ਹਾਂ ਕਰਾਉਣ ਗਿਆ, ਉਹਨੂੰ ਇੱਕ ਤਾਂ ਹੁੰਦਾ ਨਾ ਕਿ ਲਾਉਂਜ ਐਕਸੈਸ ਤੁਸੀਂ ਲੈਣਾ ਹੈ ਕਿ ਨਹੀਂ ਲੈਣਾ, ਇੱਕ ਤਾਂ ਇਹ ਕੁਐਸਚਨ ਹੁੰਦਾ।
ਐਲਾਂਟੇ ਮਾਲ।
ਉਹਨਾਂ ਨੇ ਇੱਦਾਂ ਪੁੱਛਿਆ ਹੀ ਨਹੀਂ। ਉਹਨਾਂ ਨੇ ਕਿਹਾ ਤੁਹਾਡੇ ਪਾਸਪੋਰਟ ਜਲਦੀ ਮੰਗਵਾਉਣਾ ਹੈ ਕਿ ਲੇਟ ਮੰਗਵਾਉਣਾ ਹੈ? ਜੇ ਜਲਦੀ ਮੰਗਵਾਉਣਾ ਹੈ ਤਾਂ 700-800 ਰੁਪਏ ਫੀਸ ਆ, ਫਲਾਣੀ ਇੰਨੀ ਫੀਸ ਆ। ਉਹ ਕਰਕੇ ਉਹਨਾਂ ਲਾਉਂਜ ਐਕਸੈਸ ਦਿੱਤਾ ਤੇ 4500 ਰੁਪਏ ਦਾ ਬਿੱਲ ਬਣਾਤਾ। ਤੇ ਮੈਂ ਤੁਹਾਨੂੰ ਇਹੀ ਕਹੂੰਗਾ ਕਿ ਜਿਹੜੇ ਬੰਦੇ ਇੱਥੇ ਆ ਰਹੇ ਨੇ ਲਾਉਂਜ ਐਕਸੈਸ, ਮਤਲਬ ਕਿ VFS ਦੇ ਵਿੱਚ, ਤੁਹਾਨੂੰ ਕਿਹਾ ਵੀ ਅਸੀਂ ਨਾਰਮਲ ਐਂਟਰੀ ਲੈਣੀ ਹੈ, ਅਸੀਂ ਨੇ ਮਤਲਬ ਕਿ ਜਿਹੜਾ ਪਾਸਪੋਰਟ ਦੀ ਸਾਨੂੰ ਕਾਹਲੀ ਨਹੀਂ ਹੈਗੀ ਕੋਈ ਵੀ। ਦੇਖੋ, ਐਮਬੈਸੀ ਨੇ ਪਾਸਪੋਰਟ ਭੇਜਣਾ, ਉਹ ਚਾਹੇ ਨਾਰਮਲ ਭੇਜੇ, ਉਹਨਾਂ ਦੇ ਆਪਣੇ ਟਾਈਮ ਦੇ ਹਿਸਾਬ ਨਾਲ ਉਹਨਾਂ ਨੇ ਭੇਜਣਾ। ਤਾਂ ਤੁਸੀਂ ਕੋਈ ਵੀ ਉਹਨਾਂ ਦੇ ਗੱਲਾਂ 'ਚ ਨਾ ਆਓ ਕਿ ਹਾਂ ਤੁਹਾਡਾ ਜਲਦੀ ਮੰਗਾ ਦਾਂਗੇ ਜਾਂ ਕਰ ਦਾਂਗੇ। 4000, 4500 ਰੁਪਏ ਇਹਨਾਂ ਨੇ ਲਾਉਂਜ ਐਕਸੈਸ ਦਾ ਲੈਣਾ ਸੀਗਾ, ਉਹਨਾਂ ਨੇ ਲੈ ਲਿਆ।
ਤੇ ਹੁਣ ਅਸੀਂ ਚੱਲੇ ਆਂ ਵਾਪਸ। ਆ ਜਾਓ ਫਤਿਹ। ਫਤਿਹ, ਫਤਿਹ, ਕਿਵੇਂ ਲੱਗ ਰਿਹਾ ਫਤਿਹ?
ਹਾਂਜੀ।
ਹਾਂ।
ਅੱਜ ਤਾਂ ਘੁੰਮੀ ਘੁੰਮੀ ਕਰਨੀ ਛੁੱਟੀ ਹੈ ਤੇ ਅੱਜ ਆਪਾਂ ਆਏ ਹਾਂ ਹੁਣ ਸੁਖਨਾ ਲੇਕ ਅਲਾਂਟਾ।
ਜੇ ਆਪਾਂ ਚੰਡੀਗੜ੍ਹ ਆਏ ਆ ਤਾਂ ਮੈਂ ਕਿਹਾ ਯਾਰ ਹੁਣ ਸਾਰਾ ਦਿਨ ਕੀ ਕਰਾਂਗੇ? 9 ਵਜੇ ਦੀ ਅਪਾਇੰਟਮੈਂਟ ਸੀ ਮੁੰਡੇ ਦੀ ਤੇ ਉਹਨੇ ਆਪਣੀ ਅਟੈਂਡ ਕਰ ਲਈ ਤੇ ਉਹਨੇ ਆਪਣਾ 4000 ਦਾ ਬਿੱਲ ਕਟਾ ਲਿਆ ਜਿਹੜਾ 4500 ਰੁਪਏ ਦਾ। ਤੇ ਮੈਂ ਕਿਹਾ ਚਲੋ ਇਹ ਆਏ ਤਾਂ ਹੈਗੇ ਆ, ਹੁਣ ਥੋੜਾ ਸੁਖਨਾ ਲੇਕ ਵੀ ਦੇਖ ਲਈਏ ਤੇ ਝੀਲ ਦੇ ਵਿੱਚ ਆਪਾਂ ਬੋਟਿੰਗ ਜਿਹੜੀ ਕਰਦੇ ਉਹ ਵੀ ਕਰ ਲੈਂਦੇ ਹਾਂ।
ਚਲੋ ਫਤਿਹ ਤਾਂ ਖੁਸ਼ ਹੈ। ਬੋਟਿੰਗ ਕਰਨੀ ਹੈ? ਹੈ ਬੋਟਿੰਗ ਕਰਨੀ ਹੈ? ਚਲੋ ਆ ਜਾਓ ਫਿਰ।
ਹਾਂ, ਇਹਨੂੰ ਆਪਸ ਵਿੱਚ ਤਾਂ ਖੜਾ ਹੈ।
ਕਹਿੰਦਾ ਅਵਤਾਰ ਪਾਪਾ ਖਲੋਤਾ।
ਤਰਫ ਦੇਖੋ।
ਜਾ ਜੱਫੀ ਪਾ ਲਓ ਅਵਤਾਰ ਪਾਪਾ ਨੂੰ। ਲਓ ਜੀ, ਹੁਣ ਆਪਾਂ ਕਰਨ ਲੱਗਿਆ ਬੋਟਿੰਗ ਤੇ ਫਤਿਹ ਨੂੰ ਡਰ ਲੱਗ ਰਿਹਾ ਬਹੁਤ ਹੈ।
ਮੈਨੂੰ ਡਰ ਲੱਗ ਰਿਹਾ
ਫਤਿਹ ਨਹੀਂ ਪਲਟਦੀ, ਐ ਕਿਵੇਂ ਪਲਟ ਜੂ?
ਕਿ ਪਲਟਣਾ ਜਾਵੇ।
ਹੈ ਕਿਉਂ ਖਾਣੀ ਕਿਉਂ ਨਹੀਂ? KFC ਤਾਂ ਬੜਾ ਮੰਗਣ ਡਿਆ ਹੈ, ਇਹ ਨਹੀਂ ਖਾਣਾ? ਖਾ ਲਓ। ਲਓ ਜੀ, ਹੁਣ ਚੱਲੇ ਆਪਾਂ ਬੋਟਿੰਗ ਕਰਨ। ਬੋਟਿੰਗ, ਬੋਟਿੰਗ ਨਹੀਂ ਬੋਟਿੰਗ। ਆਪਾਂ ਲੈ ਜਾਂਗੇ ਚਾਰੇ ਜਾਣੇ।
ਸਟਾਰਟ ਵੀ ਹੋ ਗਿਆ ਟਾਈਮ ਤੇ ਟਾਈਮ।
ਪਾਓ ਪਾਓ ਇਹਦੇ,
ਚਲ ਇਹ ਤਾਂ ਪਊਗਾ, ਇਹ ਐਵੇਂ ਪਊਗਾ।
ਬੰਦ ਵੀ ਆਪ ਕਰਿਓ।
ਤੁਸੀਂ ਟਾਈਮ ਲਾ ਦੇਣਾ ਇੱਥੇ ਹੀ।
ਲੈ ਪੁੱਤ ਓਏ ਜੀ ਕਰਾਊਗਾ।
ਲੱਗ ਰਿਹਾ ਫਤਿਹ
ਲੱਤਾਂ ਰਹਿ ਗਈ।
ਹਰ ਦੇਖਦੇ ਅੱਜ ਕਿੰਨਾ ਕੁ ਜ਼ੋਰ ਆ।
ਅਸੀਂ ਲਾਉਣ ਲੱਗਿਆ ਡੌਂਕੀ। ਬਾਹਰ ਵਾਲਾ ਕੀ ਹੈਂਡਲ।
ਤੇ ਲੋ ਜੀ, ਆਪਾਂ ਕਰ ਰਹੇ ਆ ਬੋਟਿੰਗ। ਇੱਧਰ ਬੈਠਾ ਮੇਰੇ ਨਾਲ ਫਤਿਹ, ਉੱਧਰ ਬੈਠੇ ਅਵਤਾਰ। ਚਲੋ ਚਲੋ ਚਲਾਓ, ਰੁਕਣਾ ਨਹੀਂ।
ਮੈਂ ਕਹਿੰਦਾ ਆ ਜਾ।
ਇਹਨੂੰ ਘੁਮਾਓ ਘੁਮਾਓ। ਤੁਸੀਂ ਤਾਂ ਇੱਧਰ ਨੂੰ ਨਹੀਂ, ਉੱਧਰ ਨੂੰ ਜਾਣਾ ਆਪਾਂ ਨੇ।
ਉਹ ਮੋੜਦੇ ਆ, ਖੜ ਜਾ।
ਅਬ ਤਕਰੀਬਨ ਆਂਦੀ ਨਹੀਂ।
ਫਤਿਹ ਮਜ਼ਾ ਆ ਰਿਹਾ ਹੈ?
ਉਹ ਤੇ ਯਾਰ ਮਜ਼ਾ ਆ ਗਿਆ ਨਾ।
ਫਤਿਹ ਨੂੰ ਬਹੁਤ ਮਜ਼ਾ ਆ ਰਿਹਾ।
ਆਂਦੀ। ਮੈਨੂੰ ਚਲਾਉਣਾ ਫਿਰ।
ਕਹਿੰਦੇ ਤਾਂ 15 ਮਿੰਟਾਂ 'ਚ ਹੀ ਖਤਮ ਹੋ ਜਾਣਾ। ਮਿੰਟ ਤੇ ਆਪਾਂ ਚੱਲੇ ਸੀ, ਹੁਣ 17 ਹੋ ਗਏ ਨੇ।
ਤੁਸੀਂ ਤਾਂ ਉਰੇ ਹੀ ਘੁਮਾਈ ਜਾਣੀ ਹੈ ਯਾਰ।
ਉਹ ਦੇਖ ਤਾਂ ਸੀ ਤੂੰ ਨਜ਼ਾਰਾ ਕਿੰਨਾ।
ਸਿੱਧਾ ਲੈ ਕੇ ਜਾ ਰਹੇ ਹੋ।
ਕਿੱਧਰ ਮੋੜੋ ਮੋੜੋ, ਉਧਰ ਮੋੜੋ ਯਾਰ, ਮੋੜਦੇ ਕਾਤੋਂ ਨਹੀਂ?
ਮੋੜਤੀ ਮੋੜਤੀ।
ਤੇ ਭਾਈ ਹੋਰ ਤਾਂ ਲੱਭਣ ਹੀ ਨਹੀਂ ਡਿਆ ਫਤਿਹ।
ਇਹ ਤਾਂ ਵਿੱਚ ਦੀ ਨਿਕਲ ਜੂਗਾ, ਸੇਫਟੀ ਜੈਕ ਉੱਪਰ ਰਹਿ ਜੂਗੀ।
ਫਤਿਹ ਫਤਿਹ ਪੁੱਤ ਇੱਧਰ ਹੋ ਜਾ, ਕਿਤੇ ਵਿੱਚ ਡਿੱਗ ਜੇ। ਸੇਫਟੀ ਜੈਕਟ ਵੀ ਵੱਡੀ ਤੇਰੀ ਹੈ। ਲਓ ਜੀ, ਫਤਿਹ ਲੰਮੇ ਪਏ।
ਚੱਲ ਪੁੱਤ ਬਹਿ ਜਾ, ਮੈਂ ਚਲਾਉਣਾ।
ਓ ਫਤਿਹ ਨਹੀਂ, ਅਵਤਾਰ ਇਹਨੂੰ ਫੜ ਕੇ ਰੱਖੋ। ਜਿਹੜੀਆਂ ਸੇਫਟੀ ਜੈਕਟਾਂ ਦਿੱਤੀਆਂ ਨਾ, ਇੰਨੀ ਬਦਬੂ ਆ ਰਹੀ ਹੈ ਰਸੋਈ ਤੋਂ, ਜਿੰਨੀ ਕਹਿ ਰਹੇ ਇੰਨੀਆਂ ਗੰਦੀਆਂ ਨੇ।
ਇੱਧਰ ਨੂੰ ਛੇਤੀ ਤੁਰਦੀ ਆ ਵੇਖੋ।
ਹਾਂ, ਇੱਧਰ ਪਾਣੀ ਦਾ ਵਹਾਅ ਇੱਧਰ ਹੈ ਨਾ, ਐਂ ਚੱਲਦੀ ਹੈ।
9 ਮਿੰਟ ਰਹਿ ਗਏ, ਇਸ ਤੋਂ ਬਾਅਦ ਨਹੀਂ
ਘੁੰਮੀ ਆਵਾਂਗੇ ਜਿੱਥੇ ਰੋਕਣੀ ਆਪਾਂ ਨੇ, ਉਹ ਸੀਗਾ।
ਹਾਂ ਫਤਿਹ, ਗਿੱਲਾ ਕਰੋ ਰੱਸਾ ਪੁੱਤ, ਮੰਮਾ ਉਹ ਗਿੱਲਾ ਕਰਕੇ ਤੁਸੀਂ ਮਾਰ ਰਹੇ ਹੋ ਗੰਦਾ ਪਾਣੀ। ਛੱਡ ਦੋ, ਛੱਡ ਦੋ।
ਟੀਟੇ ਵਾਲਾ, ਆਲੂ ਵਾਲਾ, ਕਾਪੀ ਵਾਲਾ।
ਪਿੰਡਾਂ ਵਾਲੇ ਜੱਟਾਂ ਦਾ ਪਤਾ ਲੱਗਦਾ ਨਾ, ਪਿੰਡੋਂ ਆਏ ਹੋਏ ਨੇ।
ਉਧਰ ਮੋੜ, ਉਧਰ ਮੋੜ।
ਹੋ ਗਿਆ ਟਾਈਮ ਪੂਰਾ ਆਪਣਾ? ਹੈ ਟਾਈਮ ਹੋ ਗਿਆ ਪੂਰਾ? ਸਾਡਾ ਟਾਈਮ ਹੋ ਗਿਆ ਪੂਰਾ। ਜੇ ਟਾਈਮ ਵੱਧ ਲੱਗ ਗਿਆ ਤਾਂ ਫਿਰ ਪੈਸੇ ਐਕਸਟਰਾ ਹੋਰ ਲੱਗਣੇ ਨੇ।
4-5 ਮਿੰਟ ਪਹਿਲਾਂ ਹੀ ਆ ਗਏ ਥੱਲੇ।
500 ਰੁਪਏ।
ਉਹ ਉੱਥੇ ਤੱਕ ਗੇੜਾ ਲਾ ਕੇ ਆਏ ਆ ਤੇ ਸਾਡੀ ਹੋ ਗਈ ਬੋਟਿੰਗ।
ਬੁੱਲ ਰਾਈਡ ਨਹੀਂ ਲੈਣਾ, ਇਹਦੇ ਪਿੱਛੇ ਨਾ ਲੱਗਿਓ।
ਕੁਛ ਨਹੀਂ ਕਰਨ ਦਿੰਦੇ ਤੁਸੀਂ ਫਿਰ।
ਤੁਸੀਂ ਕਹਿਣਾ ਉਹੀ ਲੈ ਕੇ ਆਇਓ ਮੈਨੂੰ। ਕਿੱਧਰ ਜਾਣਾ?
ਵਾਸ਼ਰੂਮ ਹੈ ਨਹੀਂ?
ਹਾਂ, ਵਾਸ਼ਰੂਮ ਹੈਗਾ, ਜਾਓ।
ਚਲੋ।
ਅਸੀਂ ਫਤਿਹ ਨੂੰ ਕਹਿ ਰਹੇ ਹਾਂ ਬੁੱਲ ਰਾਈਡ ਬੰਦ ਹੈ, ਉਹ ਕਹਿੰਦੇ ਚਾਲੂ। ਚਾਲੂ ਮਤਲਬ ਕਹਿੰਦੇ ਖਰਾਬ ਹੈ ਇਹ।
ਹਾਂ, ਚਾਲੂ ਹੋ ਗਿਆ ਮਤਲਬ ਇਹ।
ਚਾਲੂ ਦਾ ਮਤਲਬ ਬਹੁਤ ਹੈ, ਮੈਨੂੰ ਪਤਾ ਹੈ, ਤੁਸੀਂ ਅੱਗੇ ਕਰਾਓਗੇ। ਚਲੋ ਚਲੋ।
ਹਾਏ, ਇਹ ਪਤਾ ਨੀ ਨਵੇਂ ਨਵੇਂ ਐਕਸਪੀਰੀਅੰਸ ਕਰਦਾ ਰਹਿੰਦਾ। ਪੈਸੇ ਲੈ ਜਿਓ।
ਨਹੀਂ, ਹਾਲ ਤਾਂ ਹੈ ਨਹੀਂ ਬੁੱਲ ਰਾਈਡ ਤੇ।
ਉਹ ਕਹਿੰਦੇ ਨੇ ਇਹ ਛੋਟੀ ਹੈ।
ਕੇ ਮਾਰਨਾ ਪਰਾਂ ਕਿਤੇ ਹੋਰ ਜਾ।
ਹਾਂ, ਸਹੀ ਗੱਲ ਹੈ, ਬਾਹਰ ਡਿੱਗ ਜੇਗਾ। ਦੇਖ, ਕੰਮ ਵੱਡੇ ਵੱਡੇ ਇਹ ਕਰਦਾ ਇਹ।
ਉਹ ਕਰ ਦਿਓ ਆਪਾਂ।
ਬਸ।
ਕੀ ਲੱਭਦੇ ਹੋ? ਇੱਧਰ ਆਓ।
ਲਓ ਜੀ, ਅਸੀਂ ਆ ਗਏ ਸੀ ਵਾਪਸ, ਸਿੱਧਾ ਹੁਣ ਘਰੇ ਹੀ ਆਏ ਆ ਤੇ ਉੱਥੇ ਅਸੀਂ ਨੇ ਵੀਡੀਓ ਨਹੀਂ ਬਣਾ ਪਾਏ ਕਿਉਂਕਿ ਰਸਤੇ ਦੇ ਵਿੱਚ ਸੋਨੂ ਨੇ ਜਿਹੜਾ ਸੀਗਾ ਸਿਰ ਭਾਰੀ ਹੋ ਗਿਆ, ਸਵੇਰ ਦਾ ਕੁਝ ਖਾਧਾ ਨਹੀਂ ਸੀਗਾ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ। ਹਾਂ।
ਜੱਟਾਂ ਦੇ ਬੀਪੀ ਰਹਿੰਦੇ ਅਪ।
ਤੇ ਸਾਰੀ ਰਾਹ ਸੋਨੂ ਜਿਹੜੀ ਹੈ ਗੱਡੀ 'ਚ ਸੌਂਦੀ ਆਈ ਹੈ ਤੇ ਰਸਤੇ 'ਚ ਇੰਜੈਕਸ਼ਨ ਲਵਾਏ ਨੇ।
ਕਿੱਥੋਂ ਲਵਾਏ? ਐ ਹੀ ਚੱਕ ਕੇ ਮੂੰਹ ਨੂੰ ਇੰਜੈਕਸ਼ਨ ਲਵਾ ਲਏ?
ਪੁੱਡਾ ਸਾਹਿਬ ਦੇ ਕੋਲ ਇੰਜੈਕਸ਼ਨ, ਉੱਥੇ ਡਾਕਟਰ ਸੀਗਾ।
ਪੁੱਡਾ ਸਾਹਿਬ ਵੀ ਜਾ ਕੇ ਆਏ ਹੋ?
ਹਾਂ, ਪੁੱਡਾ ਸਾਹਿਬ ਵੀ ਜਾ ਕੇ ਆਏ ਹਾਂ। ਤੇ ਅਸੀਂ ਆ ਗਏ ਹਾਂ ਤੇ ਇੱਧਰ ਸਾਡੀ ਮੰਮੀ ਦੇਖੋ ਅੱਜ ਬਹਿ ਕੇ ਮਟਰ ਛਿੱਲਣ ਲੱਗੀ ਪਈ ਹੈ। ਬੇਸ਼ੱਕ ਇਹਨਾਂ ਨੇ ਚਾਹੇ ਦੋ ਚਾਰ ਮਟਰ ਹੀ ਛਿੱਲੇ ਹੋਣ ਤੇ ਤੇ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਬੜੀ ਖੁਸ਼ੀ ਹੈ ਇਸ ਗੱਲ ਦੀ।
ਤੇ ਭਾਜੀ ਨੇ ਅੰਗਰੇਜ਼ੀ ਚ ਇੰਨਾ ਲੈਕਚਰ ਦਿੱਤਾ ਆ ਕੇ।
ਮੈਨੂੰ ਇੰਨੀ ਖੁਸ਼ੀ ਹੋਈ ਜੋ ਦੇਖ ਕੇ ਬੈਠਿਆ ਦੇਖਿਆ ਤੇ ਮਟਰ ਛਿੱਲਣ, ਮਤਲਬ ਕਿ ਯਾਰ ਮਨ ਨੂੰ ਤਸੱਲੀ ਹੋ ਜਾਂਦੀ ਹੈ ਵੀ ਯਾਰ ਚਲੋ ਕੁਛ ਹੱਦ ਤੱਕ ਸੈੱਟ ਹੋਏ ਨੇ। ਹਾਂ।
ਯੈਸ।
ਕੱਢੇ ਨੇ, ਕੱਲ ਨੂੰ ਆਲੂ ਛਿਲਾਵਾਂਗੇ।
ਹਾਂ।
ਹੌਲੀ ਹੌਲੀ ਤੜਕਾ ਲਵਾਵਾਂਗੇ।
ਉਧਰ ਪਰਲੇ ਪਾਸੇ ਦੇਖੋ, ਸੋਨੂ ਦਾ ਰੰਗ ਉੜਿਆ ਪਿਆ।
ਫਤਿਹ, ਫਤਿਹ, ਫਤਿਹ ਗਾਣਾ ਗਾ, ਜੱਟਾਂ ਦੇ
ਬੀਪੀ ਰਹਿੰਦੇ ਅਪ।
ਹੈ।
ਅੱਜ ਅਸੀਂ ਬਹੁਤ ਬਿਜ਼ੀ, ਬਹੁਤ।
ਕੀ ਚੱਲ ਰਿਹਾ ਹੈ?
ਕਰਨਾ ਜੀ,
ਦੇਖੋ, ਡਬਲ ਕੰਮ ਹੁੰਦਾ ਸਾਡੇ ਘਰ ਦੇ ਵਿੱਚ।
ਹੋਰ
ਇੱਕ ਪਾਸੇ ਆਟਾ ਗੁੰਨਿਆ ਜਾਂਦਾ, ਦੂਜੇ ਪਾਸੇ ਆਹ ਸਬਜ਼ੀ।
ਇੱਕ ਵਾਰ ਤੜਕਾ।
ਹਾਂ,
ਹਜੇ ਸਾਗ ਤੜਕਾ ਲਾਉਣਾ।
ਤੇ ਇਧਰ ਪਾਸੇ ਤੜਕਾ ਵੀ ਨਾਲ ਨਾਲ ਲੱਗ ਰਿਹਾ।
ਸਾਗ ਨੂੰ ਤੜਕਾ ਲਾਉਣਾ ਤੇ ਭਾਂਡੇ ਮਾਂਜਦੇ ਸੀ।
ਹਜੇ ਭਾਂਡੇ ਧੋਣੇ।
ਅੱਛਾ, ਬਹੁਤ
ਹੋਰ ਬਹੁਤ
ਬਹੁਤ ਕੰਮ।
ਕੰਮ ਪਏ ਨੇ ਨਾ।
ਹੋਰ ਹਜੇ ਬੜੇ ਕੰਮ।
ਇੱਕ ਬੰਦਾ ਯਾਰ ਸੋਨੂੰ ਯਾਰ ਢਿੱਲੀ ਹੋ ਗਈ ਯਾਰ, ਨਹੀਂ ਤਾਂ ਸੋਨੂੰ ਬਥੇਰੀ ਹੈਲਪ ਕਰ ਦਿੰਦੀ ਹੈਂ।
ਹੋਰ ਹੋਰ ਗਗਨਾ, ਤੇਲ ਅਸੀਂ ਜਿਹੜੀ ਖਾਲੀ ਨੂੰ ਫੜਾ ਇੱਧਰ ਡਸਟਬਿਨ ਚ ਪਾ ਦਾਂ। ਇਹ ਉਦੋਂ ਵਾਧੂ ਸਾਮਾਨ ਲੈ ਲੈ ਭਾਈ ਆ।
ਗਗਨ, ਜੀਨ ਅੱਜ ਜੀਨ ਪਾ ਕੇ ਆਟਾ ਵਧੀਆ ਗੁੰਨਿਆ ਜਾਂਦਾ ਨਾ।
ਲੈ ਭਾਈ ਤੇ
ਕੀ ਕਰਾਂ ਇਹਦਾ?
ਪੀ ਲਓ। ਮਾਰੀ ਕਹਿੰਦੇ ਖਾਲੀ ਹੈ।
ਇੱਕ ਡੱਬੀ ਲੈ ਇਹਨੂੰ 2 ਮਿੰਟ ਰੱਖਦਾ, ਅੱਠ ਜਾਵੇ। ਭਾਂਡੇ ਉਹਨਾਂ ਨੂੰ ਮਾਰ ਕੇ ਫਿਰ ਮੁੱਕੀ ਦੇਣੀ ਆਟੇ ਨੂੰ।
ਮੁੱਕੀ।
ਹੋਰ ਮੁੱਕੀ ਹੀ ਦੇਣੀ ਹੁੰਦੀ ਆ ਫਿਰ।
ਦੇ ਦੋ ਮੁੱਕੀਆਂ ਫਿਰ।
ਹੋਰ ਜਿਹੜਾ ਬੰਦਾ ਸੈੱਟ ਨਾ ਹੋਵੇ, ਉਹਨੂੰ ਮੁੱਕੀ ਦੇਣੀ ਪੈਂਦੀ ਫਿਰ ਸੈੱਟ ਕਰਨ ਨੂੰ।
ਨਹੀਂ, ਇਹਨੂੰ ਇੱਧਰ ਰੱਖ ਦੇ, ਇਹਨੂੰ ਆਲੂ ਇੱਧਰ। ਮੁੱਕੀ ਫੇਰਨੀ ਪੈਂਦੀ ਹੈ।
ਮੁੱਕੀ ਫੇਰਨੀ ਪੈਂਦੀ ਆ।
ਗਗਨ, ਇੱਕ ਕੜਾਈ ਤੇ ਧਰ ਦੇ, ਮੈਂ ਸਾਗ ਤੜਕਾ ਲਾ।
ਤੇ ਫਿਰ ਤੁਸੀਂ ਫਿਰ ਉਹਦਾ ਕੀ ਕਹਿੰਦੇ ਨੇ, ਸਿੱਧੂ ਸਾਹਿਬ ਦੀ ਗੱਲਾਂ ਤੋਂ ਇਨਸਪਾਇਰ ਹੋ ਕੇ ਨਿੰਬੂ ਤੇ ਆਹ ਕੀ ਹੁੰਦਾ ਉਹ, ਇਹ ਕੀ ਕਹਿੰਦੇ ਨੇ, ਇਹ ਕੀ, ਇਹਨੂੰ ਕੀ ਸ਼ੱਕਰਕੰਦ ਥੋੜੀ ਕਹਿੰਦੇ ਨੇ,
ਸ਼ਕਰਕੰਦੀ।
ਸ਼ਕਰਕੰਦੀ ਥੋੜੀ ਇਹ।
ਇਹ ਤਾਂ ਯਾਰ ਉਹ ਹੈ ਚੁਕੰਦਰ ਤੇ ਅਨਾਰ ਉਨੂਰ ਸਾਰਾ ਕੁਝ ਲਿਆ ਕੇ ਬੈਠੇ ਹੋ ਵੀ ਅਸੀਂ ਨੇ ਨਹੀਂ ਭਾਈ, ਅਸੀਂ ਤਾਂ ਆਪਣਾ ਫਿਟਨੈਸ ਬਣਾਈ ਰੱਖਣੀ ਹੈ ਇਹ।
ਚੁਕੰਦਰ। ਅਸੀਂ ਆਪਣਾ ਫਿਟਨੈਸ ਬਣਾਉਣੀ ਹੈ, ਅਸੀਂ ਫਿਟਨੈਸ ਘਟਾਣੀ ਨਹੀਂ ਹੈਗੀ, ਵਧਾਣੀ ਹੈ।
ਗਗਨ, ਇਹ ਚੋਂ ਆਲੂ ਕੱਢ ਪਹਿਲਾਂ ਪਰਲੇ ਪਾਸਿਓਂ, ਪਰ ਕੱਢ ਕੇ ਉਹਨੂੰ ਵਿਹਲਾ ਕਰ।
ਕਿਹਦੇ ਚੋਂ ਕੱਢ ਦਿੰਦੀ ਹਾਂ।
ਆਉਂਦਿਆਂ ਨੇ ਦੋ ਦੋ ਹੱਥ ਮਾਰ ਲਈ ਭਾਂਡਿਆਂ ਨੂੰ। ਪਹਿਲਾਂ ਮੈਨੂੰ ਕੜਾਈ ਇੱਕ ਕਿਹੜੀ ਦੇਂਗੀ?
ਦੋ ਤੂੰ ਹੱਥ ਦੀ, ਮੈਂ ਤਾਂ ਮਾਂਜਣ ਲੱਗੀ ਆ, ਤੂੰ ਕੜਾਈ ਕੁੜੀਆਂ ਤੇ ਆਪਣੀਆਂ ਫੜ ਲਾ।
ਕੜਾਈ ਦੇ ਦੇ, ਮੈਂ ਤੜਕਾ। ਆਹ ਕੜਾਈ ਮੇਰੇ ਕੋਲ ਪਈ ਵਿੱਚ।
ਸਾਗ ਦਾ ਸਮਾਨ ਤਿਆਰ ਕਰ ਦੇ, ਤੜਕੇ ਨੂੰ ਕਿੰਨਾ ਕੁ ਟਾਈਮ ਲੱਗਣਾ?
ਉਹ ਵੀ ਤਿਆਰ ਪਿਆ ਹੈ। ਜਿਹਨੇ ਸਾਗ ਨਾਲ ਖਾਣੀ, ਸਾਗ ਨਾਲ ਖਾ ਲੈਣਗੇ ਨਾ।
ਬਸ ਫਿਰ।
ਮੈਂ ਤਾਂ ਸਾਗ ਤੇ ਦੋ ਕੁ ਮੱਕੀ ਦੀ ਰੋਟੀ ਖਾਊਂਗਾ ਬਸ, ਜ਼ਿਆਦਾ ਨਹੀਂ ਮੈਂ ਕੁਝ ਖਾਣਾ।
ਹੋਰ ਤੂੰ ਰੋਟੀਆਂ ਚਾਰ ਪੰਜ ਖਾ ਲੈਣੀਆਂ ਜ਼ਿਆਦਾ, ਤੁਸੀਂ ਕੱਲਾ ਚਟਨੀ ਖਾਣ ਦੀ।
ਹਾਂ
ਦੋ ਦਿਨ ਕਿਹਾ ਮੱਕੀ ਦੀ ਰੋਟੀਆਂ, ਮੈਂ ਦੋ ਹੀ ਖਾਊਂਗਾ।
ਦੋ ਰੋਟੀਆਂ ਮੱਕੀ ਦੇ ਚਾਰ ਰੋਟੀਆਂ ਬਰਾਬਰ ਹੁੰਦੀਆਂ, ਤੁਹਾਨੂੰ ਪਤਾ?
ਹਾਂ, ਕੱਲ੍ਹ ਤੇ ਇੱਕ ਰੋਟੀ ਖਾਧੀ।
ਜੇ ਅਸੀਂ ਦੋ ਰੋਟੀਆਂ ਕਣਕ ਦੀਆਂ ਖਾਣੇ, ਮੱਕੀ ਦੀ ਇੱਕ ਰੋਟੀ ਖਾਂਦੇ ਆ। ਐਡੀ ਹੈਵੀ ਰੋਟੀ ਹੁੰਦੀ ਆ ਉਹ। ਹੈ ਦੱਸ ਭਾਈ।
ਦੱਸ ਭਾਈਆ ਹੁਣ ਤਾਈਓ ਫਰਕ ਆਇਆ ਦੋ ਥਾਲ ਇਹਨਾਂ ਚ।
ਹੋਰ
ਜੇ ਚਾਰ ਖਾ ਵੀ ਗਿਆ ਤਾਂ ਕੀ ਫਰਕ ਪੈਣ ਲੱਗਿਆ?
ਕਿਉਂ, ਤੁਹਾਡੀ
ਹੂੰ
ਕਿਉਂ ਨੀ ਫਰਕ ਪੈਣਾ?
ਜਨਾਨੀ ਕਹਿੰਦੀ ਵੀ ਤੁਸੀਂ ਡਾਈਟ ਤੇ ਹੋ।
ਡਾਈਟ ਤੇ ਤਾਂ ਹੈਗੇ ਆ, ਹੁਣ ਜਦੋਂ ਚੀਜ਼ ਕੋਈ ਖਾਣ ਵਾਲੀ ਹੁੰਦੀ ਹੈ ਫਿਰ ਖਾਣੀ ਪੈਂਦੀ ਹੈ।
ਖਾਣੀ ਪੈਂਦੀ ਹੈ, ਸਹੀ ਗੱਲ ਹੈ, ਸਹੀ ਪਕੜੇ ਸੇ ਭਾਜੀ। ਇੰਨੀਆਂ ਹਰੀਆਂ ਮਿਰਚਾਂ ਫਿਰ ਕੌਣ ਲਿਆਇਆ? ਹਰੀਆਂ ਮਿਰਚਾਂ ਤਾਂ ਪਹਿਲਾਂ ਹੀ ਨਹੀਂ ਮੁੱਕਣ ਦੀਆਂ ਯਾਰ।
ਇਹ ਦੇਖੋ ਵੈਜੀਟੇਬਲ ਮੈਨ ਨੇ ਫ੍ਰੀ ਦੀ ਆ।
ਅੱਛਾ ਜੀ, ਅੱਜ ਹੁਣ ਸਸਤੀਆਂ ਹੋ ਰਹੀਆਂ, ਹੁਣ ਫ੍ਰੀ ਦੇਣੀਆਂ ਨੇ, ਉਹ ਤਾਂ ਦਿੰਦੇ ਨਹੀਂ ਹੈਗੇ।
ਨਾਲ ਨਾਲ ਭਾਂਡੇ, ਨਾਲ ਨਾਲ ਆਲੂ, ਸਾਰਾ ਕੁਝ ਨਾਲ ਨਾਲ ਚੱਲਦਾ ਸਾਡੇ ਘਰੇ।
ਹੋਰ
ਮਲਟੀ ਟਾਸਕਿੰਗ।
ਹੈਂ,
ਅਸੀਂ ਭਾਜੀ ਆਲ ਰਾਊਂਡਰ ਆ, ਐਦਾਂ ਥੋੜਾ।
ਗ੍ਰੇਟ। ਹੂੰ
ਇਹ ਤੇ ਕੈਂਚੀ ਪਈ ਸੀ ਇੱਕ।
ਜੇ ਅਸੀਂ ਸਲੋ ਪੈ ਗਏ ਤਾਂ ਬਹੁਤ ਔਖਾ ਕੰਮ ਹੋ ਜਾਣਾ।
ਮਿਰਚਾਂ ਕੱਟਣ ਵਾਲੀ ਕੈਂਚੀ ਪਈ ਸੀ।
ਮਿਰਚਾਂ ਕੱਟਣ ਵਾਲੀ ਕੈਂਚੀ ਉੱਤੇ ਹੋਣੀ ਸੀ।
ਹਾਏ ਰੱਬਾ।
ਇਹ ਥੱਲੇ ਕਾਲਾ ਹੋ ਗਿਆ ਕਿ ਇਹਦਾ ਡਿਜ਼ਾਈਨ ਹੀ ਇਦਾਂ ਹੈ?
ਨਹੀਂ ਨਹੀਂ ਭਾਜੀ, ਆਹ ਗੈਸ ਸਾਡਾ ਖਰਾਬ ਹੋਇਆ ਪਿਆ, ਟਾਈਮ ਨਹੀਂ ਹੈਗਾ ਠੀਕ ਕਰਾਉਣ ਦਾ ਇਹਨੂੰ।
ਇਹ ਤਾਂ ਗੱਲ ਹੈਗੀ ਆ, ਗੈਸ 'ਚ ਆਪਾਂ ਠੀਕ ਕਰਾਉਣ ਲੈ ਕੇ ਜਾਣ ਦੀ ਕਿੰਨੀ ਵੱਡੀ, ਬਹੁਤ ਵੱਡੀ ਟੈਨਸ਼ਨ ਹੈ ਇਹ।
ਹੋਰ ਟੈਨਸ਼ਨ ਭਾਜੀ, ਜੇ ਜਾਊਗਾ ਤਾਂ ਮਗਰੋਂ ਚਾਹ ਪਾਣੀ ਕਿੱਥੇ ਬਣੂਗਾ?
ਉਹੀ ਤਾਂ ਗੱਲ ਆ।
ਹੁਣ ਇਹਨੂੰ ਮੈਂ ਕਿਹਾ ਭੱਠੀ ਲਾ ਲਓ ਭੱਠੀ, ਮਗਰੋਂ ਜਵਾਕ ਥੋੜਾ ਚਲਾ ਸਕਦੇ ਕਿਤੇ ਕੋਈ ਘਰੇ ਕੰਮ ਹੋ ਜੇ।
ਹਾਂ, ਉਹ ਤਾਂ ਫਿਰ ਭੱਠੀ ਦਾ ਯਾਰ ਕੋਈ ਅਸਲ ਬੰਦਾ ਜਿਹੜਾ ਹੁੰਦਾ ਉਹੀ ਚਲਾ ਪਾਊਗਾ।
ਉਹੀ ਤਾਂ ਇਹ ਤਾਂ ਕਹਿੰਦੀ ਆ ਵੀ ਇਹਨੂੰ ਖੜੇ, ਇਹ ਵਿਚਾਰਾ ਵਿਹਲਾ ਹੋਵੇ ਤੇ ਇਹਨੂੰ ਖੜੀਏ।
ਉਹੀ ਤਾਂ ਗੱਲ ਹੈ, ਸਾਰੇ ਕੰਮ 'ਚ ਘੜੰਮ ਹੋਏ ਪਏ ਨੇ।
ਇਹਨੂੰ ਸਾਹ ਤੈਨੂੰ ਆਉਂਦਾ ਨਹੀਂ।
ਕੰਨ ਵੇਲਾ ਹੋ ਗਿਆ ਇਹਦਾ ਸੁੱਖ ਨਾਲ।
ਸਾਰਾ ਕਾਲਾ ਹੋ ਗਿਆ, ਨਵਾਂ ਕੁੱਕਰ ਹੈ ਇਹ ਦੱਸ।
ਹੋਰ ਰੋਜ਼ ਮਾਂ ਦੇ ਵਿਚਾਰੇ ਨੂੰ ਇੰਨਾ ਨਾ।
ਹੋਰ।
ਆਪਣੇ ਇੱਧਰ ਹੀ ਨੇ
ਜਿੱਦਾਂ ਦਾ ਇਹ ਆਇਆ, ਇਹ ਵੀ ਅੰਤਰ ਜਿੱਦਾਂ ਦਾ ਆਇਆ, ਉਹ ਵੀ ਗੈਸ ਹੀ ਉਦਾਂ ਦਾ ਕਾਲਾ ਕਰਨ ਲੱਗ ਗਿਆ।
ਲੋਕਾਂ ਦੇ ਪਿੰਡਾਂ ਚ ਆਉਂਦੇ ਨੇ, ਆਪਣੇ ਤਾਂ ਇੱਥੇ ਉਹ ਵੀ ਨਹੀਂ ਆਉਂਦੇ।
ਉਹ ਸਗੋਂ ਖਰਾਬ ਕਰ ਦਿੰਦੇ ਜ਼ਿਆਦਾ।
ਹੂੰ।
ਉਹ ਨਹੀਂ, ਉਹਨਾਂ ਕੋਲ ਨਹੀਂ ਫਾਇਦਾ ਹੈਗਾ ਕਰਾਉਣ ਦਾ।
ਜਾਂ ਫਿਰ ਬਲਵਿੰਦਰ ਦੀ ਵੇਟ ਕਰੋ।
ਉਹਦਾ ਆ ਗਏ, ਉਹ ਤੋਂ ਬਾਅਦ ਉਦੋਂ ਲੱਭਦੇ ਨਹੀਂ ਛੇਤੀ ਛੇਤੀ ਵੀ ਤੂੰ ਕਿੱਥੇ ਗਿਆ।
ਹਾਂ।
ਹਾਂ, ਉਹਦੇ ਕੋਲ ਨਾ ਜਾਇਓ ਭਾਈ, ਜਿਹੜਾ ਉੱਥੇ ਆ ਮੰਡੀ ਦੇ ਬਾਹਰਲੇ ਪਾਸੇ ਦੁਕਾਨ ਆ, ਉਹਦਾ ਠੱਗ ਆ, ਨਾ ਤਾਂ ਉਹ ਕੰਮ ਕਰੇ ਨਾ ਵਾਸਤਾ ਉਹ।
ਸਾਨੂੰ ਹੁਣ ਫਿਰ ਬਲਵਿੰਦਰ ਦੀ ਵੇਟ ਕਰੋ।
ਕੋਈ ਅਸੀਂ ਤਾਂ ਸਿਰ ਤੇ ਖੜ ਕੇ ਕਰਾ ਕੇ ਲਿਆਵਾਂਗੇ ਭਾਈ।
ਉਹ ਖੜ ਕੇ ਉਹ ਤੁਹਾਨੂੰ ਖੜੇ ਖੜੇ ਗੱਲਾਂ ਐ ਜੀ ਸੁਣਾਊਗਾ ਉਹ, ਪੁੱਛੋ ਨਾ।
ਉਹ ਫਿਰ
ਉਹ ਕਹੂਗਾ ਜੋ ਕਰ ਰਿਹਾ ਮੈਂ ਸਭ ਕੁਝ ਸਹੀ ਕਰ ਰਿਹਾ।
ਅਸੀਂ ਉਹਦੇ ਵੀ ਪਿਓ ਆ ਫਿਰ, ਉਹਨੂੰ ਪਤਾ ਨਹੀਂ ਨਾ ਹੈਗਾ ਫਿਰ।
350 ਰੁਪਏ ਲੈ ਗਿਆ ਸਾਡੇ ਤੋਂ।
ਤੇ ਕੀ ਕੀਤਾ ਤੁਸੀਂ, ਕੀ ਕਰਾਇਆ ਸੀ?
ਉਹ ਫਰ ਫਰ ਜਿਹਾ ਕਰੀ ਜਾਂਦਾ ਹੁੰਦਾ ਸੀ ਜਦੋਂ ਚਲਾਉਣ ਲੱਗੇ ਫਿਰ ਖਰ ਹਾਂ ਐਂ ਜੇ ਕਰੀ ਜਾਂਦਾ ਹੁੰਦਾ ਸੀਗਾ।
ਆਹ ਉਹਦਾ ਲੱਗੇ ਆ ਗਿਆ। ਹਾਂ ਸੱਚ, ਉਹ ਕਰਦੇ ਸੀ, ਫਿਰ ਕੀ ਕੀਤਾ ਫਿਰ ਉਹਦਾ ਕੀ ਕੀਤਾ ਹੁਣ ਤੁਸੀਂ?
ਹਾਂ, ਉਹਨੂੰ 350 ਪੂਜਿਆ ਏ, ਉਹ ਘਰੇ ਆ ਕੇ ਫੇਰ ਖਰ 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 ਚੱਲੀ ਜਾਂਦਾ ਉਹ।
ਉਹਦਾ ਕੀ ਹੱਲ ਹੋਇਆ? ਫਿਰ ਇਹ ਤੁਸੀਂ ਚਲਾ ਕੇ ਨਹੀਂ ਵੇਖਿਆ?
ਉਹ ਹੈਗਾ ਬਸ ਉਹਦੇ ਕੋਲ ਜਾਇਓ ਨਾ, ਮੈਂ ਤੁਹਾਨੂੰ ਇੰਨੀ ਸਲਾਹ ਦਊਂਗਾ ਬਸ, ਕੋਈ ਹੋਰ ਲੱਭ ਲਿਓ।
ਹੋਰ ਦੇਖ ਲਾਂਗੇ, ਉਹਦੇ ਕੋਲ ਕਰਾਉਣਾ ਜ਼ਰੂਰੀ। ਅਸੀਂ ਕਿਹੜਾ ਵੀ ਬੰਨਿਆ ਹੋਇਆ ਵੀ ਉਹਦੇ ਕੋਲ ਕਰਾਉਣਾ ਹੈ।
ਹੂੰ।
ਅਸੀਂ ਤਾਂ ਲਾਗੇ ਖੜ ਕੇ ਚਲਾ ਕੇ ਆਹੀ ਕੁੱਕਰ ਅਸੀਂ ਨਾਲ ਲੈ ਜਾਣਾ, ਉੱਤੇ ਧਰ ਕੇ ਵੇਖਣਾ ਵੀ ਕਾਲਾ ਕਰਦਾ ਕਿ ਨਹੀਂ ਕਰਦਾ ਹੈਗਾ, ਵੀ ਸਾਡਾ ਇਹੀ ਕੁੱਕਰ ਕਾਲਾ ਹੁੰਦਾ ਭਰਾਵਾ, ਦੱਸ ਕਿੱਦਾਂ ਕਰਨਾ ਹੈ।
ਆਹੋ।